ਕੀ ਹਾਲ ਨੇ ਬਾਈ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣੇ ਆ ਪੰਜਾਹ ਪੰਜਾਹ ਡੀ। ਇਹ ਟਰੈਕਟਰ ਨਵਾਂ ਆਇਆ ਹੈ, ਫੋਰ ਬਾਈ ਫੋਰ ਆਇਆ, ਗੇਅਰ ਪ੍ਰੋ। ਇਹਦੇ ਇੱਧਰ ਗੇਅਰ ਵਧਾਤੇ ਹੁਣ ਅੱਗੇ ਨੂੰ, A B ਤੇ C ਤਿੰਨ ਇੱਧਰ ਕਰਤੇ ਤੇ ਰਿਵਰਸ ਇੱਧਰ ਕਰਤਾ, ਉਧਰ ਉਹੀ ਚਾਰ। ਇਹ ਗੇਅਰ ਪ੍ਰੋ ਚ ਹੋ ਗਿਆ। ਇੱਕ ਇਹਦੀ ਸੀਟ ਬਦਲਤੀ, ਸੀਟ ਅੱਗੇ ਨੂੰ ਵਧੀਆ ਚੌੜੀ ਕਰਤੀ, ਪੂਰੀ ਡਬਲ ਸੀਟ ਹੈ। ਸਟੀਅਰਿੰਗ ਦਾ ਫਰਕ ਪਾਤਾ, ਇਕਵੰਜਾ ਜ਼ੀਰੋ ਪੰਜ ਵਾਲਾ ਲਾਤਾ ਛੋਟਾ ਸਟੀਅਰਿੰਗ, ਇਹਦੀ ਵੀ ਡਿਮਾਂਡ ਬਹੁਤ ਅੱਜ। ਮਗਰਲੇ ਟਾਇਰ ਇਹਦੇ ਕਰਤੇ ਪੰਦਰਾਂ ਨੌ ਅਠਾਈ ਦੇ ਤੇ ਮੂਹਰਲੇ ਟਾਇਰ ਇਹਦੇ ਕਰਤੇ ਨੌ ਪੰਜ ਵੀਹ ਦੇ। ਟਰੈਕਟਰ ਖੜਨੀ ਦਾ ਪੂਰਾ ਧਾਕੜ ਬਣ ਗਿਆ। ਤੇ ਬਿਨਸ ਟਰਬੋ ਤੋਂ ਆ ਇਹ ਪੰਜਾਹ ਐਚ ਪੀ ਚ, ਡੀਜ਼ਲ ਕੂਲਰ ਲੱਗਿਆ। ਪਾਵਰ 'ਚ ਟਰੈਕਟਰ ਇੱਕ ਨੰਬਰ ਹੈ। ਬਾਕੀ ਹੋਰ ਵੀ ਸੋਧ ਕਰੀ ਏਜੰਸੀ ਨੇ, ਡਬਲ ਡਿਸਟ੍ਰੀਬਿਊਟਰ ਲਾਤਾ ਇਹਦੇ, ਅੱਗੇ ਹੈ ਹੀ ਨਹੀਂ ਸੀਗਾ ਪੰਜਾਹ ਪੰਜਾਹ ਦੇ। ਤੇ ਸੁੱਚ ਲਾਤੀ ਲਿਫਟ ਵਾਲੀ, ਡਿਸਟ੍ਰੀਬਿਊਟਰ ਵੀ ਵਨ ਇਹ ਗੇਅਰ ਪ੍ਰੋ। ਤੋਰਾ ਇਹਦਾ ਬਹੁਤ ਸਹੀ ਹੈ, ਡਬਲ ਪੀਟੀਓ ਹੈ, ਪੰਜ ਸੌ ਚਾਲੀ ਈ ਤੇ ਪੰਜ ਸੌ ਚਾਲੀ ਆ। ਇਹਦਾ ਆ ਗਿਆ ਫੋਰ ਬਾਈ ਫੋਰ ਦਾ ਅਕਲ ਗੇਅਰ। ਡੀਜ਼ਲ ਫਿਲਟਰ ਵੀ ਕਰਤਾ, ਪਾਣੀ ਵਾਲਾ ਵੀ ਵਿੱਚ ਹੀ ਇਹਦੇ, ਸਾਰਾ ਸਿਸਟਮ ਇੱਕ ਫਿਲਟਰ 'ਚ ਕਰਤਾ ਇਹਦੇ। ਕਟਾਈ ਇਹਦੀ ਸਭ ਤੋਂ ਜ਼ਿਆਦਾ ਹੈ, ਜਮਾ ਟਾਇਰ ਟੇਢੇ ਹੋ ਜਾਂਦੇ ਨੇ ਇਹਦੇ। ਬਾਕੀ ਮੋੜ ਕੇ ਵੀ ਦਿਖਾਵਾਂਗੇ ਤੇ ਤੋਰਾ ਵੀ ਤੁਹਾਨੂੰ ਚੈੱਕ ਕਰਾਉਣੇ ਆ ਤੋਰ ਕੇ ਇਹਦਾ।
ਪਹਿਲੇ ਦਾ ਤੋਰਾ ਤੋਰਾ ਤਾਂ ਸਹੀ ਹੈ ਇਹਦਾ, ਪਹਿਲੇ ਦਾ ਤੋਰਾ ਘਟਾਇਆ ਤਾਂ ਹੈਗਾ ਅੱਗੇ ਨੂੰ। ਬਾਕੀ ਤੇ ਦੁਬਾਰੇ ਟੱਕਰੇ ਮੈਨੂੰ ਬਵੰਜਾ ਲੱਖ ਨਾਲ ਤੋਰ ਕੇ ਦੇਖਾਂਗੇ ਆਪਾਂ। ਇਹ ਤਾਂ ਬਵੰਜਾ ਲੱਖ ਜਿੰਨੀ ਨੇ, ਬਾਰਾਂ ਮੂਰਲੇ, ਚਾਰ ਪਿਛਲੇ, ਸੋਲਾਂ ਗੇਅਰ ਹੀ ਬਣਦੇ ਨੇ। ਬਹੂ ਇਹਦੇ ਇੱਧਰ ਏ ਬੀ ਸੀ ਹੈ, ਇੱਧਰ ਚਾਰ ਆ ਗਏ। ਬਾਕੀ ਗੱਲ ਤਾਂ ਓਕੇ ਹੈ। ਮੀਟਰ ਮੂਟਰ ਸੇਮ ਹੀ ਹੈ ਪਹਿਲਾਂ ਵਾਂਗੂ, ਸਟੀਅਰਿੰਗ ਦਾ ਫਰਕ ਹੈ ਇੱਕ ਵੱਧ। ਟੈਂਕੀ ਟੂੰਕੀ ਓਕੇ ਹੈ। ਫੋਰ ਬਾਈ ਫੋਰ ਤਾਂ ਹੁਣ ਕਾਹਤੇ ਲੱਗੂ, ਉਹਨਾਂ ਨੇ ਲਾ ਕੇ ਦਿਖਾਉਂਦੇ। ਮੈਟ ਵੀ ਕੰਪਨੀ ਵੱਲੋਂ ਰੇਨ ਨਾਲ ਹੀ ਆਉਂਦਾ ਇਹਨੂੰ, ਇਹ ਗਰਮ ਵੀ ਘੱਟ ਹੁੰਦਾ। ਸਟੀਕਰ ਵੀ ਪੂਰਾ ਲੱਗਿਆ ਰੇਨ ਵਾਲਾ ਮੈਟ ਤਾਂ ਜਮਾ ਓਕੇ ਦੀ ਰਿਪੋਰਟ। ਸਟੀਕਰ ਲੱਗਿਆ ਫੋਰ ਵੀਲ ਡਰਾਈਵ ਗੇਅਰ ਪ੍ਰੋ ਤੇ ਬੀ ਵਨ ਦਾ। ਬੀ ਵਨ ਦਾ ਮਤਲਬ ਤਮਾ ਤੋਰਾ ਸਭ ਤੋਂ ਘੱਟ ਹੈ ਇਹਦਾ, ਮਾਡਲਾਂ 'ਚ ਸਭ ਤੋਂ ਤੋਰਾ ਘੱਟ ਹੈ ਇਹਦਾ ਬੀ ਵਨ ਦਾ। ਅੱਗੇ ਨੂੰ ਟਰੈਕਟਰ ਪਿੱਛੇ ਜ਼ਿਆਦੇ ਨਹੀਂ, ਮੈਂ ਥੋੜਾ ਜਿਹਾ ਉੱਚਾ ਚੱਕਣਾ, ਸੋਲਾਂ ਸਹੀ ਸੈਂਡ ਪੈਂਦੀ ਸੀ। ਫੋਰ ਬਾਈ ਫੋਰ ਲਾ ਕੇ ਦਿਖਾਉਣੇ ਆ। ਬਾਏ ਵਧੀਆ ਕਰਤੀ।